ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ Kasidakari Designer Studio ਤੇ। ਤੇ ਹੋਪਫੁਲੀ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਜੀ। ਸਭ ਤੋਂ ਪਹਿਲਾਂ ਤਾਂ ਮੈਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ ਕਿ ਆਪਾਂ ਕਾਫੀ ਟਾਈਮ ਦੀ ਬ੍ਰੇਕ ਲੈ ਲਈ ਸੀ, ਬਟ ਬ੍ਰੇਕ ਆਪਾਂ ਸਿਰਫ ਵੀਡੀਓਜ਼ ਤੋਂ ਲਈ ਸੀਗੀ, ਆਪਾਂ ਆਪਣੇ ਕੰਮ ਤੋਂ ਬ੍ਰੇਕ ਨਹੀਂ ਸੀਗੀ ਲਈ। ਤੇ ਪੂਰਾ 1 ਮੰਥ ਬਾਅਦ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂਗੇ। ਤੇ ਮੈਨੂੰ ਪੂਰੀ ਉਮੀਦ ਆ ਕਿ ਤੁਸੀਂ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ, ਕਿਉਂਕਿ ਹੁਣ ਆਪਾਂ ਅਫੀਸ਼ੀਅਲੀ ਬੁਟੀਕ ਦੇ ਵਿੱਚ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਆਪਣੀ ਬੁਟੀਕ ਬਣ ਗਈ ਆ। ਤੇ ਕਾਫੀ ਵਾਰ ਭੈਣਾਂ ਮੇਰੇ ਕੋਲ ਆਉਣਾ, ਵਿਜ਼ਿਟ ਕਰਨਾ ਚਾਹੁੰਦੀਆਂ ਸੀਗੀਆਂ ਤੇ ਮੈਂ ਹਮੇਸ਼ਾ ਕਹਿੰਦੀ ਸੀ ਕਿ ਮੈਂ ਆਪਣੇ ਘਰ ਤੋਂ ਬੁਟੀਕ ਰਨ ਕਰਦੀ ਆ, ਤੇ ਇਸ ਕਰਕੇ ਥੋੜੀ ਪ੍ਰੋਬਲਮ, ਮੁਸ਼ਕਲ ਆਉਂਦੀ ਸੀ ਨਾ, ਆਪਣੀ ਫੈਮਿਲੀ ਵੀ ਹੁੰਦੀ ਆ ਜਿਵੇਂ ਕਿ, ਤੇ ਉਹਨਾਂ ਨਾਲ ਵੀ ਫਿਰ ਆਪਾਂ ਜਦੋਂ ਕੋਈ ਬਾਹਰੋਂ ਕਸਟਮਰ ਆਉਂਦਾ ਤਾਂ ਫਿਰ ਪ੍ਰੋਬਲਮ ਆਉਂਦੀ ਆ, ਹਨਾ। ਇਸ ਵਜ੍ਹਾ ਕਰਕੇ ਆਪਾਂ ਘਰ ਦੇ ਵਿੱਚ ਹੀ, ਮੀਨਸ ਪ੍ਰੋਪਰ ਆਪਣੇ ਰੋਡ ਦੇ ਉੱਤੇ ਹੀ ਆਪਣਾ ਘਰ ਹੈਗਾ, ਤਾਂ ਆਪਾਂ ਅਫੀਸ਼ੀਅਲੀ ਬੁਟੀਕ ਬਣਾ ਲਈ ਹੈਗੀ, ਸਟੂਡੀਓ ਬਣਾ ਲਿਆ ਹੈਗਾ। ਤੇ ਹੁਣ ਆਪਾਂ ਸਾਰੀ ਵੀਡੀਓ ਤੁਹਾਨੂੰ ਇੱਥੋਂ ਹੀ ਦਿਆ ਕਰਾਂਗੇ ਤੇ ਤੁਸੀਂ ਜਦੋਂ ਤੁਹਾਡਾ ਮਨ ਕਰਦਾ, ਜਦੋਂ ਮਰਜ਼ੀ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ, ਤੁਸੀਂ ਸੂਟ ਬਾਏ ਕਰ ਸਕਦੇ ਹੋ, ਕਸਟਮਾਈਜ਼ ਕਰਵਾ ਸਕਦੇ ਹੋ ਸਾਡੇ ਤੋਂ ਸੂਟ। ਤੇ ਬਾਕੀ ਮੈਨੂੰ thank you so ਮੱਚ ਸਭ ਦਾ, ਮਤਲਬ ਕਿ ਵੀਡੀਓ ਨਾ ਆਉਣ ਕਰਕੇ ਬਹੁਤ ਜ਼ਿਆਦਾ ਭੈਣਾਂ ਨੇ ਮੀਨਸ ਫੋਨ ਕਰੇ ਸਾਨੂੰ, ਮੈਨੂੰ ਪੁੱਛਿਆ, ਸਪੈਸ਼ਲੀ ਮੇਰਾ ਹਾਲ ਚਾਲ ਪੁੱਛਿਆ ਕਿ ਤੁਸੀਂ ਠੀਕ ਠਾਕ ਹੈਗੇ ਹੋ, ਬਿਲਕੁਲ ਸਹੀ ਹੋ, ਤੁਹਾਡੀ ਫੈਮਿਲੀ ਠੀਕ ਹੈਗੀ, ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ। ਤੇ ਮੈਂ ਸਭ ਨੂੰ thank you ਕਹਿਣਾ ਚਾਹੁੰਦੀ ਹਾਂ ਜਿਨ੍ਹਾਂ ਨੇ ਵੀ ਮੈਨੂੰ ਫੋਨ ਕਰਕੇ ਮੇਰਾ ਹਾਲ ਚਾਲ ਪੁੱਛਿਆ। ਵੈਸੇ ਅਸੀਂ ਠੀਕ ਠਾਕ ਸੀ, ਬਸ ਥੋੜਾ ਜਿਹਾ ਮੀਨਸ ਤੁਹਾਨੂੰ ਪਤਾ ਜਿਵੇਂ ਘਰ ਦੇ ਵਿੱਚ ਆਪਣੇ ਮਿਸਤਰੀ ਵਗੈਰਾ ਲੱਗੇ ਹੁੰਦੇ ਆ ਹਨਾ, ਤਾਂ ਇਸ ਕਰਕੇ ਸਾਨੂੰ ਟਾਈਮ ਨਹੀਂ ਸੀ ਲੱਗ ਰਿਹਾ। ਬਟ ਆਪਣੇ ਆਰਡਰ ਕੰਟੀਨਿਊਸਲੀ ਚੱਲ ਰਹੇ ਨੇਗੇ ਤੇ ਮੀਨਸ ਉਹਨਾਂ ਦੇ ਵੀਡੀਓ ਕੁਛ ਦੀਆਂ ਨਹੀਂ ਬਣੀਆਂ ਹੈਗੀਆਂ, ਪਰ ਆਉਣ ਵਾਲੇ ਦੇ ਵਿੱਚ ਆਪਾਂ ਜਿੰਨੇ ਵੀ ਆਰਡਰ ਆਪਣੇ ਰੈਡੀ ਹੋ ਰਹੇ ਨੇ, ਸਭ ਦੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤੇ ਮਤਲਬ ਕਿ ਆਪਣਾ ਕੰਮ ਚੱਲਦਾ ਰਿਹਾ ਹੈਗਾ, ਬਿਲਕੁਲ ਵੀ ਭੈਣਾਂ ਨੇ ਫੇਥ ਰੱਖਿਆ ਤੇ ਆਰਡਰ ਆਪਣੀਆਂ ਭੈਣਾਂ ਦਿੰਦੀਆਂ ਰਹੀਆਂ ਨੇ ਆਪਣੇ ਕੋਲੇ। ਤੇ ਅੱਜ ਵੀ ਮੈਂ ਤੁਹਾਡੇ ਲਈ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਈ ਹਾਂ, ਪਰ ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਅਗਰ ਤੁਸੀਂ ਚੈਨਲ ਦੇ ਉੱਤੇ ਫਸਟ ਟਾਈਮ ਆਏ ਹੋ, ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। Kasidakari Designer Studio ਨਾਮ ਦਾ ਪੇਜ ਆਪਣਾ ਇੰਸਟਾਗ੍ਰਾਮ ਤੇ ਵੀ ਹੈ, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਜ਼ਰੂਰ ਕਰਿਓ। ਤਾਂ ਅੱਜ ਜਿਹੜੇ ਆਪਾਂ ਲੈ ਕੇ ਆਏ ਆਂਗੇ ਸੂਟ, ਬਹੁਤ ਜ਼ਿਆਦਾ ਸੋਹਣੇ ਸੁਪੀਰੀਅਰ ਕੁਆਲਿਟੀ ਦੇ ਸੂਟ ਲੈ ਕੇ ਆਏ ਆ। ਇਹ ਟਿਸਟਾ ਬ੍ਰਾਂਡ ਦੇ ਰਹਿਣਗੇ ਜੀ, ਲਕਸ਼ਮੀ ਕੰਪਨੀ ਦੇ ਟਿਸਟਾ ਬ੍ਰਾਂਡ ਦੇ ਸੂਟ ਹੋਣਗੇ ਜੀ। ਤੇ ਬਹੁਤ ਜ਼ਿਆਦਾ ਪਿਆਰਾ ਫੈਬਰਿਕ ਆ, ਟਸਰ ਸਿਲਕ ਦੇ ਵਿੱਚ ਫੈਬਰਿਕ ਆ, ਜਿਹੜਾ ਕਿ ਹੁਣ ਵਾਲੇ ਵੈਦਰ ਦੇ ਵਿੱਚ ਪੂਰਾ ਵਧੀਆ ਮੀਨਸ ਪਵੇਗਾ। ਤੇ ਵੈਸੇ ਇਹ ਫੈਬਰਿਕ ਇਦਾਂ ਦਾ ਹੁੰਦਾ ਕਿ ਆਪਾਂ ਪੂਰਾ ਫੁੱਲ ਈਅਰ ਆਪਾਂ ਫੈਬਰਿਕ ਆ ਜਿਹੜਾ ਇਹ ਵੀਅਰ ਕਰ ਸਕਦੇ ਹੁੰਦੇ। ਬਹੁਤ ਸੋਹਣਾ ਮੀਨਸ ਫੈਬਰਿਕ ਹੁੰਦਾ ਇਹ, ਰਾਇਲ ਲੁੱਕ ਵਾਲਾ ਫੈਬਰਿਕ ਹੁੰਦਾ। ਇਹ ਇਹਦੀ ਬਾਟਮ ਰਹੇਗੀ ਜੀ ਇਸ ਤਰ੍ਹਾਂ, ਟਿਸਟਾ ਬ੍ਰਾਂਡ ਦੀ ਦੇਖੋ ਸਟੈਂਪ ਲੱਗੀ ਹੋਈ ਆ ਤੇ ਬਹੁਤ ਸੋਹਣਾ ਫੈਬਰਿਕ ਆ। ਇਹ ਕਲਰ ਆ ਜੀ ਆਪਣੇ ਕੋਲੇ ਵਾਈਨ ਜਿਹਾ ਕਲਰ ਕਹਿ ਸਕਦੇ ਹੋ, ਮਹਿਰੂਨ ਵਾਈਨ ਜਿਹਾ, ਬਹੁਤ ਸੋਹਣਾ ਡਿਫਰੈਂਟ ਸ਼ੇਡ ਹੈਗਾ। ਇਹ ਪਲੇਨ ਬਾਟਮ ਆਏਗੀ ਤੇ ਇਹ ਵਾਲੀ ਸ਼ਰਟ ਆਏਗੀ। ਡਿਜ਼ਾਈਨਿੰਗ ਵੀ ਬਾ ਕਮਾਲ ਡਿਜ਼ਾਈਨਿੰਗ ਆ ਜੀ ਇਹਨਾਂ ਦੀ, ਬਹੁਤ ਜ਼ਿਆਦਾ ਪਿਆਰੀ।
ਆਪਾਂ ਮੀਨਸ ਤੁਹਾਨੂੰ ਖੋਲ੍ਹ ਖੋਲ੍ਹ ਕੇ ਸੂਟ ਦਿਖਾਵਾਂਗੇ। ਦੇਖੋ ਜੀ, ਉਹ ਵਾਲੀ ਬਾਟਮ ਰਹੇਗੀ ਜੀ, ਇਹ ਵਾਲੀ ਸ਼ਰਟ ਦਾ ਫੈਬਰਿਕ ਆਏਗਾ। ਦੇਖੋ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈਗੀ। ਇਹ ਬਾਟਮ ਆ, ਇਹ ਸ਼ਰਟ ਹੈ ਤੇ ਟਸਰ ਸਿਲਕ ਦਾ ਇਹ ਫੈਬਰਿਕ ਰਹੇਗਾ ਆਪਣਾ। ਬਹੁਤ ਜ਼ਿਆਦਾ ਪਿਆਰਾ ਫੈਬਰਿਕ ਆ ਤੇ ਡਿਜ਼ਾਈਨਿੰਗ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੀ ਮੀਨਸ ਡਿਫਰੈਂਟ ਜਿਹੀ ਆ, ਨਾ ਕੋਈ ਫਲਾਵਰ ਆ, ਜਮੈਂਟਰੀ ਡਿਜ਼ਾਈਨਿੰਗ ਆ ਇਹ। ਤੇ ਇਹਦੇ ਥੱਲੇ ਮੈਂ ਤਾਂ ਕਹੂੰਗੀ ਜੇ ਤੁਸੀਂ ਵਿੰਟਰ ਦੇ ਵਿੱਚ ਬਣਾ ਰਹੇ ਹੋ ਤਾਂ ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ ਆ, ਬਟ ਅਗਰ ਤੁਸੀਂ ਮੀਨਜ਼ ਨਹੀਂ ਵੀ ਲਾਈਨਿੰਗ ਲਗਵਾਉਣੀ ਤਾਂ ਵੀ ਲਾਈਨਿੰਗ ਤੋਂ ਬਿਨਾਂ ਵੀ ਸਰ ਸਕਦਾ ਜੀ ਇਹ, ਕਿਉਂਕਿ ਆਪਣੇ ਕੋਲ ਫੈਬਰਿਕ ਬਹੁਤ ਸੁਪੀਰੀਅਰ ਕੁਆਲਿਟੀ ਦਾ ਇਹ ਤੇ ਪਲੱਸ ਇਹਦੇ ਕਲਰ ਆ ਜਿਹੜੇ ਸਾਰੇ ਅੱਜ ਇਹ ਟੋਨ ਆ ਜਿਹੜੀ ਇਹ ਡਾਰਕ ਦੇ ਵਿੱਚ ਹੀ ਆਏਗੀ। ਤਾਂ ਮੀਨਜ਼ ਇਹਦੇ ਵਿੱਚ ਤੁਸੀਂ ਹਲਕੀ ਬਹੁਤੀ ਡਿਜ਼ਾਈਨਿੰਗ ਕਰਕੇ ਸੂਟ ਦੇ ਉੱਤੇ ਫਿਨਿਸ਼ਿੰਗ ਵਗੈਰਾ ਕਰਵਾ ਕੇ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ, ਕੋਈ ਲਹਿੰਗਾ, ਗਰਾਰਾ, ਸ਼ਰਾਰਾ, ਤੁਸੀਂ ਕਿਸੇ ਵੀ ਤਰ੍ਹਾਂ ਦਾ ਸਾਡੇ ਕੋਲੋਂ ਸੂਟ ਆ ਜਿਹੜੇ ਬਣਵਾ ਸਕਦੇ ਹੋਗੇ ਆਪਣੀ ਪਸੰਦ ਮੁਤਾਬਕ। ਬਾਕੀ hand work, machine work, ਆਰੀ work, paint work, needle work, ਆਪਣੇ ਕੋਲ ਹਰ ਤਰ੍ਹਾਂ ਦੇ ਕਾਰੀਗਰ ਅਵੇਲੇਬਲ ਨੇ, ਤਾਂ ਤੁਸੀਂ ਆਪਣੀ ਪਸੰਦ ਮੁਤਾਬਕ ਕਸਟਮਾਈਜ਼ ਸੂਟ ਆਰਾਮ ਨਾਲ ਕਰਵਾ ਸਕਦੇ ਹੋ। ਦੇਖੋ ਜੀ, ਇਹ ਵਾਲਾ ਕਲਰ ਪ੍ਰੋਪਰ ਪਰਪਲ ਟੋਨ ਆਗੀ, ਡਾਰਕ ਪਰਪਲ ਟੋਨ ਆਗੀ, ਬਟ ਇੰਨਾ ਭੜਕੀਲਾ ਰੰਗ ਨਹੀਂ ਹੈਗਾ। ਮੀਨਜ਼ ਇਹਨਾਂ ਨੂੰ ਸੂਟਾਂ ਨੂੰ ਕੋਈ ਵੀ ਏਜ ਗਰੁੱਪ ਦਾ ਜਿਹੜਾ ਵੀਅਰ ਕਰ ਸਕਦਾ ਹੈਗਾ। ਤੇ ਬਾਕੀ ਹੁਣ ਆਪਣੀਆਂ ਇੰਸਟਾਗ੍ਰਾਮ ਤੇ ਵੀ, YouTube ਤੇ ਵੀ ਕੰਟੀਨਿਊਸਲੀ ਵੀਡੀਓ ਆਉਣਗੀਆਂ। ਲਗਭਗ ਆਪਣੀ ਹਰ ਥਰਡ ਡੇ, ਫੋਰਥ ਡੇ ਵੀਡੀਓ ਤੁਹਾਡੇ ਨਾਲ ਜ਼ਰੂਰ ਆਪਾਂ ਸ਼ੇਅਰ ਕਰਿਆ ਕਰਾਂਗੇ। ਤੇ ਤੁਸੀਂ ਆਪਣਾ ਇਸੇ ਤਰ੍ਹਾਂ ਹੀ ਮੀਨਸ ਸਾਡੇ ਨਾਲ ਪਿਆਰ ਬਣਾਈ ਰੱਖਿਓ ਭੈਣਾਂ, ਤੇ ਕਿਉਂਕਿ ਸੂਟਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕੀਤਾ, ਵੀਡੀਓ ਨਾ ਆਉਣ ਦੇ ਕਰਕੇ ਵੀ ਤੁਸੀਂ ਆਪਣੇ ਆਰਡਰ ਆ ਜਿਹੜੇ ਉਹ ਕੰਟੀਨਿਊ ਰੱਖੇ ਹੈਗੇ। ਤੇ ਦੇਖੋ ਜੀ, ਇਹ ਦੇਖੋ, ਬਹੁਤ ਸੋਹਣਾ ਪਿਆਰਾ ਕਲਰ ਆ। ਮੈਂ ਖੁਦ ਵੀ ਸੋਚ ਰਹੀ ਹਾਂ ਵੀ ਇਹ ਵਾਲਾ ਕਲਰ ਮੈਂ ਆਪਣੇ ਲਈ ਬਣਾਵਾਂ ਸੂਟ, ਕਿਉਂਕਿ ਫੈਬਰਿਕ ਬਹੁਤ ਵਧੀਆ ਫਾਈਨ ਕੁਆਲਿਟੀ ਦਾ ਫੈਬਰਿਕ ਆ। ਟਿਸਟਾ ਬ੍ਰਾਂਡ ਦਾ ਜਦੋਂ ਨਾਮ ਆ ਗਿਆ ਜੀ, ਦੇਖੋ ਆਪਾਂ ਨੂੰ ਕੋਈ ਡਾਊਟ ਹੀ ਨਹੀਂ ਰਹਿੰਦਾ ਇਸ ਚੀਜ਼ ਦੇ ਉੱਤੇ, ਫੈਬਰਿਕ ਦੇ ਉੱਤੇ। ਤੁਸੀਂ ਵਿਦਆਊਟ ਲਾਈਨਿੰਗ ਵੀ ਇਹ ਫੈਬਰਿਕ ਬਣਾ ਸਕਦੇ ਹੋ। ਦੇਖੋ, ਇਹ ਬਾਟਮ ਆਏਗੀ ਜੀ ਤੇ ਇਹ ਵਾਲੀ ਸ਼ਰਟ ਆਏਗੀ। ਬਾਕੀ ਆਪਾਂ ਹਮੇਸ਼ਾ, ਤੁਸੀਂ ਅੱਗੇ ਵੀ ਦੇਖਦੇ ਹੋ, ਜਿਹੜੀ ਗੱਲ ਆਪਾਂ ਕਹਿੰਦੇ ਆ ਆਪਾਂ ਉਸੇ ਦੇ ਵਿੱਚ ਹੀ ਪੂਰੇ ਉਤਰਦੇ ਆ। ਕਦੇ ਵੀ ਆਪਾਂ ਤੁਹਾਨੂੰ ਇਸ ਤਰ੍ਹਾਂ ਫੇਕ ਨਹੀਂ ਕਿਹਾ ਹੈਗਾ ਗਾ। ਜੇ ਬ੍ਰਾਂਡ ਦਾ ਹੈਗਾ ਤਾਂ ਬ੍ਰਾਂਡ ਦਾ ਨਾਮ ਲਵਾਂਗੇ ਜੀ, ਜੇ ਨਹੀਂ ਹੋਏਗਾ ਤਾਂ ਨਹੀਂ ਲਵਾਂਗੇ ਜੀ। ਬਾਕੀ ਹੁਣ ਤੁਹਾਡੇ ਲਈ ਖੁੱਲ੍ਹੀ ਛੁੱਟੀ ਆ, ਤੁਸੀਂ ਜਦੋਂ ਮਰਜ਼ੀ ਚਾਹੋ ਤੁਸੀਂ ਸਾਡੇ ਕੋਲੇ ਵਿਜ਼ਿਟ ਕਰ ਸਕਦੇ ਹੋਗੇ।
ਇਹ ਆ ਗਿਆ ਜੀ ਬਲੈਕ ਕਲਰ, ਜਿਹੜਾ ਕਿ ਆਪਣਾ ਸਭ ਦਾ ਭੈਣਾਂ ਦਾ ਫੇਵਰਟ ਕਲਰ ਹੁੰਦਾ, ਬਲੈਕ ਕਲਰ। ਅਗਰ ਤੁਸੀਂ ਸਲਵਾਰ ਬਣਾ ਰਹੇ ਹੋ ਤਾਂ ਤੁਹਾਨੂੰ ਲਾਈਨਿੰਗ ਦੀ ਨੀਡ ਨਹੀਂ ਹੈਗੀ, ਪਰ ਜੇ ਤੁਸੀਂ ਬਾਟਮ ਆਹ ਪਲਾਜੋ ਵਗੈਰਾ ਬਣਾਓਗੇ ਤਾਂ ਮੈਂ ਕਹੂੰਗੀ ਲਗਵਾ ਲਿਓ ਜੀ, ਕਿਉਂਕਿ ਇੱਕ ਤਾਂ ਦੇਖੋ ਲਾਈਨਿੰਗ ਦੇ ਨਾਲ ਆਪਣੀ ਹੈ ਜਿਹੜੀ ਲਾਈਫ ਵੱਧ ਜਾਂਦੀ ਹੈਗੀ ਸੂਟ ਦੀ ਕਿਸੇ ਦੀ ਵੀ, ਤੇ ਪਲੱਸ ਗ੍ਰੇਸ ਵੀ ਵੱਧਦੀ ਹੈਗੀ। ਪਰ ਬਿਨਾਂ ਲਾਈਨਿੰਗ ਤੋਂ ਵੀ ਤੁਸੀਂ ਸਟਿਚ ਕਰਵਾ ਸਕਦੇ ਹੋ, ਕਿਉਂਕਿ ਫੈਬਰਿਕ ਸੌਫਟ ਆ, ਕੋਈ ਚੁੱਭਣ ਵਾਲਾ ਫੈਬਰਿਕ ਨਹੀਂ ਹੈਗਾ ਇਹ। ਪ੍ਰਾਈਸ ਤੁਹਾਨੂੰ ਉੱਪਰ ਮੈਂਸ਼ਨ ਹੋ ਜਾਣਗੇ ਜੀ। ਉਹ ਵਿਦਆਊਟ ਸਟਿਚਿੰਗ, ਵਿਦਆਊਟ ਦੁਪੱਟਾ ਸੂਟ ਨੇ ਜੀ ਇਹ। ਦੇਖੋ ਜੀ, ਇਹ ਵਾਲੀ ਪ੍ਰਿੰਟਿੰਗ ਆ, ਬਹੁਤ ਸੋਹਣੀ ਸ਼ਾਨਦਾਰ ਪ੍ਰਿੰਟਿੰਗ ਆ। ਦੇਖੋ ਜੀ, ਇਹ ਬਲੈਕ ਇਹਦੇ ਨਾਲ ਬਾਟਮ ਆਏਗੀ। ਇਸ ਤੋਂ ਬਾਅਦ ਇਹ ਵਾਈਨ ਕਲਰ ਆ ਗਿਆ, ਠੀਕ ਹੈ ਜੀ। ਵਾਈਨ ਦੇ ਨਾਲ ਆਪਣੀ ਇਹ ਵਾਲੀ ਬਾਟਮ ਆਏਗੀ। ਫਿਰ ਆਪਣਾ ਕਲਰ ਆ ਗਿਆ ਇਹ ਮਹਿਰੂਨ, ਥੋੜਾ ਡਿਫਰੈਂਟ ਜਿਹੀ ਟੋਨ ਆ, ਪ੍ਰੋਪਰ ਮਹਿਰੂਨ ਨਹੀਂ ਹੈਗਾ ਜੀ ਇਹ, ਬਹੁਤ ਪਿਆਰਾ ਸ਼ੇਡ ਆ। ਇਹ ਇਹਦੀ ਬਾਟਮ ਆ ਗਈ ਜੀ। ਤੁਹਾਨੂੰ ਜਿਹੜਾ ਵੀ ਕਲਰ ਅਪੀਲ ਕਰਦਾਗਾ, ਤੁਹਾਨੂੰ ਤੁਸੀਂ ਲਾਈਕ ਕਰਦੇ ਹੋ, ਤੁਸੀਂ ਉਹੀ ਵਾਲਾ ਸੂਟ ਆ ਜਿਹੜਾ ਸਾਡੇ ਤੋਂ ਬਣਵਾ ਸਕਦੇ ਹੋ। ਵਿਦਆਊਟ ਸਟਿਚਿੰਗ ਵੀ ਸੂਟ ਤੁਸੀਂ ਚਾਹੋ ਤਾਂ ਬਾਏ ਕਰ ਸਕਦੇ ਹੋ, ਵਿਦ ਸਟਿਚਿੰਗ ਕਰਨਾ ਤਾਂ ਵਿਦ ਸਟਿਚਿੰਗ ਵੀ ਕਰ ਸਕਦੇ ਹੋ ਜੀ। ਸਟਿਚਿੰਗ ਦਾ ਕੋਈ ਵੀ ਸਟਾਈਲ ਆ ਜਿਹੜਾ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਬਹੁਤ ਸੋਹਣੇ ਸੂਟ ਲੈ ਕੇ ਆਏ ਜੀ। ਬਾਕੀ ਆਪਾਂ ਵਿੰਟਰ ਵਾਲੀ ਕਲੈਕਸ਼ਨ ਵੀ ਅੱਗੇ ਲੈ ਕੇ ਆਵਾਂਗੇ, ਤੇ ਵਿੰਟਰ ਵਾਲੀ ਕਲੈਕਸ਼ਨ ਵੀ ਆਪਣੇ ਕੋਲ ਆ ਚੁੱਕੀ ਹੈਗੀ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਬਾਕੀ ਐਮਬ੍ਰੋਇਡਰੀ ਵਾਲੇ, ਵਰਕ ਵਾਲੇ ਸੂਟ ਵਿੰਟਰ ਸਟੱਫ ਦੇ ਉੱਤੇ ਜਿਹੜਾ ਵੀ ਆਪਾਂ ਸਟੱਫ ਯੂਜ਼ ਕਰਾਂਗੇ ਜੀ, ਉਹ ਆਪਾਂ ਰਾਮਟੈਕਸ ਦਾ ਜਾਂ ਰੂਬੀ ਪਸ਼ਮੀਨਾ ਹੀ ਯੂਜ਼ ਕਰਾਂਗੇ, ਕਿਉਂਕਿ ਆਪਾਂ ਜਿਹੜਾ ਫੈਬਰਿਕ ਹੈਗਾ ਹਮੇਸ਼ਾ ਉਹਦੀ ਕੁਆਲਿਟੀ ਦੇਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ। ਤੇ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਬਹੁਤ ਸੋਹਣੇ ਤੇ ਪਿਆਰੇ ਸੂਟ ਲੱਗੇ ਹੋਣਗੇ। ਹੁਣ ਆਪਾਂ ਦੁਬਾਰਾ ਤੋਂ ਤੁਹਾਡੇ ਨਾਲ ਜੁੜ ਗਏ ਆ, ਜੁੜੇ ਹੋਏ ਅਸੀਂ ਪਹਿਲਾਂ ਵੀ ਸੀਗੇ ਤੇ ਬਟ ਵੀਡੀਓ ਦੇ ਰਾਹੀਂ ਆਪਾਂ ਥੋੜਾ ਜਿਹਾ ਮੀਨਸ ਇੱਕ ਪੌਜ਼ ਜਿਹਾ ਲੈ ਲਿਆ ਸੀਗਾ ਤੇ ਇਸ ਕਰਕੇ, ਬਟ ਹੁਣ ਆਪਾਂ ਕੰਟੀਨਿਊ ਜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਬਾਕੀ ਤੁਸੀਂ ਕਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਹੋ ਸਾਡੀ ਬੁਟੀਕ ਦੇ ਉੱਤੇ, ਜਾਂ ਤੁਸੀਂ ਆਨਲਾਈਨ ਵੀ ਆਪਣੀ ਸ਼ਾਪਿੰਗ ਕਰ ਸਕਦੇ ਹੋ। ਟਰਸਟ ਵਾਲਾ ਪੇਜ ਆ ਜੀ ਇਹ, ਬਿਲਕੁਲ ਫੇਕ ਪੇਜ ਨਹੀਂ ਹੈਗਾ ਗਾ। ਤੇ ਆਪਾਂ ਖਾਸ ਬਰਨਾਲਾ ਸ਼ਹਿਰ ਦੇ ਵਿੱਚ ਰਹਿੰਦੇ ਹਾਂ, ਬਰਨਾਲਾ ਜਿਹੜਾ ਡਿਸਟ੍ਰਿਕਟ ਬਰਨਾਲਾ ਗਾ ਜੀ, ਸੰਗਰੂਰ ਕੋਲੇ, ਉਸ ਸ਼ਹਿਰ ਦੇ ਵਿੱਚ ਆਪਾਂ ਰਹਿੰਦੇ ਹਾਂ, ਸਿਟੀ ਦੇ ਵਿੱਚ। ਤੇ ਤੁਸੀਂ ਸਾਡੇ ਤੋਂ ਆਨਲਾਈਨ ਵੀ ਸ਼ਾਪਿੰਗ ਕਰ ਸਕਦੇ ਹੋ, ਵਿਦ ਸਟਿਚਿੰਗ ਵੀ ਕਰ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਕਰ ਸਕਦੇ ਹੋ। ਦੁਪੱਟਿਆਂ ਦਾ ਫੈਬਰਿਕ ਆਪਣੇ ਕੋਲੇ ਬਹੁਤ ਜ਼ਿਆਦਾ ਹੈਗਾ, ਤੁਸੀਂ ਪਿਓਰ ਦੇ ਵਿੱਚ ਵੀ ਦੁਪੱਟੇ ਲੈ ਸਕਦੇ ਹੋ ਔਰ ਸੈਮੀ ਦੇ ਵਿੱਚ ਵੀ ਦੁਪੱਟੇ ਲੈ ਸਕਦੇ ਹੋ। ਅਗਰ ਤੁਸੀਂ ਇਹਨਾਂ ਦੇ ਨਾਲ ਦੁਪੱਟਾ ਰੈਡੀ ਕਰਵਾਉਣਾ ਸੂਟਾਂ ਦੇ ਨਾਲ, ਤਾਂ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ ਜੀ। ਆਪਣਾ WhatsApp ਦਾ ਕੰਟੈਕਟ ਨੰਬਰ ਤੁਹਾਡੇ ਨਾਲ ਸਕਰੀਨ ਤੇ ਚੱਲ ਰਿਹਾ ਹੋਏਗਾ, ਫਿਰ ਵੀ ਆਪਾਂ ਬੋਲ ਕੇ ਦੱਸਦੇ ਹਾਂ। 9876615960 ਆਪਣਾ WhatsApp ਦਾ ਨੰਬਰ ਹੈ ਜੀ, ਤੁਸੀਂ ਇਹਦੇ ਉੱਤੇ ਸਾਨੂੰ DM ਕਰ ਸਕਦੇ ਹੋ। ਤੇ ਹੋਪਫੁਲੀ ਤੁਹਾਨੂੰ ਸੂਟ ਕਲੈਕਸ਼ਨ ਅੱਜ ਦੀ ਬਹੁਤ ਸੋਹਣੀ ਲੱਗੀ ਹੋਏਗੀ ਜੀ। Thank you so much, ਸਤਿ ਸ਼੍ਰੀ ਅਕਾਲ।